ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਚੱਲ ਰਹੀ ਸਿੱਖ ਇਤਿਹਾਸ ਦੀ ਲੜੀ ਨੂੰ ਸਰਵਣ ਕਰਨ ਲਈ ਗੁਰਦੁਆਰਾ ਸਿੱਖ ਹੈਰੀਟੇਜ ਸੈਂਟਰ ਬਰੈਂਪਟਨ ਕੈਨੇਡਾ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲ ਵਿੱਚ ਆਪ ਸਾਰੇ ਭਾਗਾਂ ਵਾਲੇ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਆਉਣ ਵਾਲੀ ਸੰਗਤ ਦੀਆਂ ਲਗਭਗ ਦੋ ਕੈਟੇਗਰੀਆਂ ਹੁੰਦੀਆਂ ਹੈ। ਇੱਕ ਕੈਟੇਗਰੀ ਉਸ ਸੰਗਤ ਦੀ ਹੁੰਦੀ ਹੈ ਜਿਹੜੇ ਗੁਰੂ ਘਰ ਆਉਂਦੇ ਤਾਂ ਜ਼ਰੂਰ ਨੇ, ਪਰ ਸਿਰਫ ਮੱਥਾ ਟੇਕਦੇ ਐ, $5 ਸਤਿਗੁਰਾਂ ਅੱਗੇ ਤੇ 5 ਕੁ ਡਾਲਰ ਜਿਹੜੇ ਜਿੰਨੀ ਸ਼ਰਧਾ ਹੈ ਉਹ ਰਾਗੀ ਗ੍ਰੰਥੀ ਸਿੰਘਾਂ ਅੱਗੇ, ਤੇ ਉਸ ਤੋਂ ਬਾਅਦ ਫਟਾਫਟ ਵਾਪਸ ਚਲੇ ਜਾਂਦੇ। ਆਇਆ ਉਹਨਾਂ ਦਾ ਵੀ ਮੁਬਾਰਕ ਹੈ। ਪਰ ਉਸ ਤੋਂ ਬਾਅਦ ਤੁਸੀਂ ਸਾਰੇ ਉਹ ਭਾਗਾਂ ਵਾਲੇ ਹੋ ਜਿਹੜੇ ਆ ਕੇ ਬੈਠ ਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਗੁਰਬਾਣੀ ਦੀਆਂ ਵਿਚਾਰਾਂ ਤੇ ਗੁਰ ਇਤਿਹਾਸ ਨੂੰ ਸਰਵਣ ਕਰਦੇ ਹੋ। ਤੇ ਸਤਿਗੁਰੂ ਵੀ ਇਹੀ ਕਹਿੰਦੇ ਨੇ, ਮੱਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਗੁਰੂ ਦੀ ਸੁਣ ਲਈ ਸਿੱਖ ਨੇ ਤੇ ਸਮਝ ਲਿਓ ਉਸ ਦਾ ਜੀਵਨ ਹੈ ਜਿਹੜਾ ਸਫਲ ਹੋ ਗਿਆ। ਪਰ ਜੇ ਗੁਰੂ ਦੀ ਸੁਣੀ ਹੀ ਨਾ, ਮੱਥਾ ਹੀ ਟੇਕ ਕੇ ਚਲੇ ਗਏ, ਤੇ ਜਦੋਂ ਕੋਈ ਸਾਡੀ ਸੁਣਦਾ ਨਹੀਂ ਹੈ ਨਾ, ਉਦੋਂ ਸਾਨੂੰ ਬਹੁਤ ਉਹ ਬੰਦਾ ਬੁਰਾ ਲੱਗਦਾ ਹੈ ਜਿਹੜਾ ਸਾਡੀ ਗੱਲ ਨਹੀਂ ਸੁਣਦਾ। ਇਸੇ ਤਰ੍ਹਾਂ ਹੀ ਜਿਹੜਾ ਗੁਰੂ ਦੀ ਗੱਲ ਨਹੀਂ ਸੁਣੇਗਾ, ਉਹ ਗੁਰੂ ਦੇ ਦਰ ਤੇ ਪ੍ਰਵਾਨ ਨਹੀਂ ਹੋਵੇਗਾ। ਗੁਰੂ ਦੇ ਦਰ ਤੇ ਪ੍ਰਵਾਨ ਹੋਣ ਦੇ ਵਾਸਤੇ ਗੁਰੂ ਦੀ ਗੱਲ ਸੁਣਨੀ ਹੁੰਦੀ ਹੈ। ਜਿਵੇਂ ਸਤਿਗੁਰਾਂ ਇਸੇ ਕਰਕੇ ਹੀ ਜਪਜੀ ਸਾਹਿਬ ਦੇ ਵਿੱਚ ਸੁਣਿਆ ਤੇ ਮੰਨਿਆ ਦੀਆਂ ਪੌੜੀਆਂ ਰੱਖੀਆਂ, ਜਿਸ ਦੇ ਵਿੱਚ ਸਾਹਿਬਾਂ ਨੇ ਇਹ ਕਿਹਾ ਹੈ, ਸੁਣਿਆ ਸਤ ਸੰਤੋਖ ਗਿਆਨ, ਸੁਣਿਆ 68 ਕਾ ਇਸ਼ਨਾਨ, ਸੁਣਿਆ ਪੜ ਪੜ ਪਾਵੈ ਮਾਨ, ਸੁਣਿਆ ਲਾਗੈ ਸਹਿਜ ਧਿਆਨ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਜੇ ਤੁਸੀਂ ਆਪਣੇ ਦੁੱਖ ਪਾਪ ਦੂਰ ਕਰਨੇ ਹੈ ਤੇ ਗੁਰੂ ਦੀ ਗੱਲ ਸੁਣਨੀ ਹੀ ਪੈਣੀ ਹੈ। ਔਰ ਗੁਰੂ ਦੀ ਗੱਲ ਜਿਸ ਨੇ ਸੁਣ ਲਈ ਉਹਦੇ ਲਈ ਔਰ ਮੰਨ ਲਈ, ਫਿਰ ਸਾਹਿਬਾਂ ਕਹਿ ਦਿੱਤਾ, ਮੰਨੈ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ। ਸੋ ਆਪ ਸਾਰੇ ਭਾਗਾਂ ਵਾਲੇ ਹੋ ਜਿਹੜੇ ਗੁਰੂ ਦੀ ਗੱਲ ਸੁਣਨ ਦੇ ਵਾਸਤੇ ਸਮਾਂ ਕੱਢ ਰਹੇ ਹੋ, ਕਿਉਂਕਿ ਪੈਸਾ ਕੱਢਣਾ ਇਹ ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈ, ਕੋਈ ਵੀ ਕੱਢ ਸਕਦਾ ਹੈ। ਗੁਰੂ ਦੀ ਹਜ਼ੂਰੀ 'ਚ ਕੱਢਣਾ ਵੀ ਚਾਹੀਦਾ ਹੈ, ਪਰ ਪੈਸੇ ਤੋਂ ਜ਼ਿਆਦਾ ਇੰਪੋਰਟੈਂਟ ਹੈ ਸਮਾਂ ਦੇਣਾ। ਸਮਾਂ ਦੇਣਾ ਬਹੁਤ ਮੁਸ਼ਕਲ ਹੁੰਦਾ ਹੈ। ਸੋ ਰਹੋ ਵਿਚਾਰ, ਅੱਜ ਦੀ ਸਾਡੀ ਵਿਚਾਰ ਕੱਲ ਦੀ ਲੜੀ ਤੋਂ ਅੱਗੇ ਹੈ। ਕੱਲ ਵਾਲੀ ਲੜੀ ਦੇ ਵਿੱਚ ਅਸੀਂ ਇੱਥੇ ਇੱਕ ਵਿਚਾਰਾਂ ਦੀ ਸਾਂਝ ਛੱਡੀ ਸੀ ਕਿ ਮੁਗਲਾਂ ਨੇ ਅਨੰਦਪੁਰ ਸਾਹਿਬ ਨੂੰ ਚਾਰ ਪਾਸਿਆਂ ਤੋਂ ਸੀਜ਼ ਕਰ ਦਿੱਤਾ। ਹੁਣ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵੀ ਦਾਣਾ ਨਹੀਂ ਆਉਣ ਦਿੱਤਾ ਜਾ ਰਿਹਾ, ਪਰ ਗੁਰੂ ਕੇ ਸਿੱਖਾਂ ਦੇ ਫੇਰ ਵੀ ਬੜੇ ਵੱਡੇ ਹੌਸਲੇ ਕਿ ਗੁਰੂ ਦੇ ਸਿੱਖ ਨੇ ਜਿਹੜੇ, ਉਹ ਫੇਰ ਵੀ ਮੁਗਲਾਂ ਨੂੰ ਜਾ ਕੇ ਭਾਈ ਕਨ੍ਹਈਆ ਜੀ ਵਾਂਗ ਪਾਣੀ ਪਿਆ ਰਹੇ ਹੈ। ਤੇ ਉਦੋਂ ਵੱਡੇ ਹੌਸਲੇ ਸਤਿਗੁਰਾਂ ਦੇ, ਸਤਿਗੁਰੂ ਉਸ ਨੂੰ ਫਿਰ ਵੀ ਮਲਮ ਪੱਟੀ ਦੇ ਕੇ ਕਹਿ ਰਹੇ ਆ, ਮੇਰੇ ਅਸਲ ਮਿਸ਼ਨ ਨੂੰ ਭਾਈ ਕਨ੍ਹਈਆ ਜੀ ਤੁਸੀਂ ਪਛਾਣਿਆ ਹੈ ਤੇ ਤੁਸੀਂ ਜਿੱਥੇ ਦੁਸ਼ਮਣ ਨੂੰ ਪਾਣੀ ਪਿਆਉਣਾ ਹੈ, ਉੱਥੇ ਲਓ ਉਹਨਾਂ ਦੇ ਫੱਟਾਂ ਤੇ ਮਲਮ ਪੱਟੀ ਵੀ ਕਰ ਦਿਆ ਕਰੋ। ਇਹ ਗੁਰੂ ਸਾਹਿਬ ਦਾ ਇੱਕ ਪਾਸੇ ਨੇਚਰ ਹੈ ਤੇ ਦੂਸਰੇ ਪਾਸੇ ਨੇਚਰ ਹੈ ਉਹਨਾਂ ਮੁਗਲਾਂ ਦਾ ਤੇ ਪਹਾੜੀ ਰਾਜਿਆਂ ਦਾ, ਜਿਹੜੇ ਦੀਨ ਧਰਮ ਇਨਸਾਨੀਅਤ ਕਿਸੇ ਵੀ ਚੀਜ਼ ਨੂੰ ਨਹੀਂ ਮੰਨ ਰਹੇ। ਉਹਨਾਂ ਦਾ ਨੇਚਰ ਆਪਣਾ ਅਲੱਗ ਹੈ। ਉਹਨਾਂ ਨੇ ਕੀ ਕੀਤਾ ਹੈ ਕਿ ਪੰਮੇ ਪ੍ਰੋਹਿਤ ਨੂੰ ਭੇਜਿਆ ਹੈ ਤੇ ਪੰਮੇ ਪ੍ਰੋਹਿਤ ਨੂੰ ਇਹ ਕਹਿ ਕੇ ਭੇਜਿਆ ਗਿਆ ਕਿ ਤੁਸੀਂ ਗੁਰੂ ਸਾਹਿਬ ਨੂੰ ਕਹੋ ਇਹ ਕਿਲਾ ਖਾਲੀ ਛੱਡ ਜਾਣ, ਅਸੀਂ ਤੁਹਾਨੂੰ ਰਾਹ ਦੇ ਦੇਵਾਂਗੇ, ਅਸੀਂ ਤੁਹਾਨੂੰ ਰੋਕਾਂਗੇ ਨਹੀਂ। ਅਸਲ ਵਿੱਚ ਪੰਮੇ ਪ੍ਰੋਹਿਤ ਨੂੰ ਭੇਜਣ ਦੇ ਪਿੱਛੇ ਦੁਸ਼ਮਣ ਦੀ ਮਨਸ਼ਾ ਕੀ ਹੈ, ਮਨਸ਼ਾ ਸਮਝਣ ਦੀ ਲੋੜ ਹੈ। ਸਭ ਤੋਂ ਪਹਿਲੇ, ਕਿਉਂਕਿ ਮਨੋਵਿਗਿਆਨ ਦੇ ਵਿੱਚ ਇੱਕ ਚੀਜ਼ ਕਹੀ ਜਾਂਦੀ ਹੈ, ਤੁਸੀਂ ਸ਼ਬਦਾਂ ਤੇ ਧਿਆਨ ਨਾ ਦਿਓ, ਇੰਟੈਂਸ਼ਨਸ ਤੇ ਧਿਆਨ ਦਿਓ। ਕਈ ਵਾਰ ਬੰਦਾ ਬੋਲ ਕੁਛ ਹੋਰ ਰਿਹਾ ਹੁੰਦਾ ਹੈ, ਸੋਚ ਕੁਛ ਹੋਰ ਰਿਹਾ ਹੁੰਦਾ ਹੈ, ਕਰ ਕੁਛ ਹੋਰ ਰਿਹਾ ਹੁੰਦਾ ਹੈ, ਤੇ ਉਹਦੇ ਬੋਲਾਂ ਤੇ ਹੀ ਧਿਆਨ ਦਿਓਗੇ ਤੇ ਗੱਲ ਨਹੀਂ ਬਣੇਗੀ। ਸਿਆਣਾ ਬੰਦਾ ਉਸ ਨੂੰ ਕਿਹਾ ਜਾਂਦਾ ਹੈ ਜਿਹੜਾ ਬੋਲਾਂ ਤੋਂ ਅੱਗੇ ਜਾ ਕੇ ਕਿਸੇ ਦੇ ਇੰਟੈਂਸ਼ਨਸ ਨੂੰ ਸਮਝ ਲੈਂਦਾ ਹੈ ਕਿ ਇਹਦੀਆਂ ਅਸਲ 'ਚ ਇੰਟੈਂਸ਼ਨਸ ਕੀ ਹੈ। ਹੁਣ ਇਸ ਜਗ੍ਹਾ ਤੇ ਵੀ ਇਹੀ ਚੀਜ਼ ਹੈ, ਇਹਨਾਂ ਦੀਆਂ ਇੰਟੈਂਸ਼ਨਸ ਕੀ ਹੈ, ਕਿਉਂਕਿ ਦੁਸ਼ਮਣ ਜਦੋਂ ਵੀ ਕੋਈ ਕੰਮ ਕਰਦਾ ਹੈ ਨਾ, ਉਦੋਂ ਉਹ ਆਪਣੇ ਮਲਟੀਪਲ ਬੈਨੀਫਿਟਸ ਦੇਖਦਾ ਹੈ, ਪਿਛਲੀ ਹਿਸਟਰੀ ਨੂੰ ਵੀ ਦੇਖਦਾ ਹੈ ਕਿ ਪਿੱਛੇ ਕੀ ਕੁਝ ਵਾਪਰਿਆ ਸੀ ਤੇ ਉਸੇ ਦੇ ਮੁਤਾਬਕ ਅੱਗੇ ਕੰਮ ਕੀਤੇ ਜਾਣ।
ਤੇ ਜਿਹੜੇ ਚੰਗੇ ਲੋਕ ਹੁੰਦੇ ਆ, ਪਹਿਲੇ ਇੱਕ ਚੀਜ਼ ਸਮਝ ਲੈਣਾ, ਚੰਗੇ ਲੋਕਾਂ ਦੀ, ਸਿਆਣੇ ਲੋਕਾਂ ਦੀ ਕਦੇ ਭੀੜ ਨਹੀਂ ਜੇ ਹੁੰਦੀ, ਉਹਨਾਂ ਦੀ ਕਦੇ ਭੀੜ ਨਹੀਂ ਹੋਏਗੀ। ਤੇ ਜਿੱਥੇ ਭੀੜਾਂ ਹੋਣਗੀਆਂ, ਉੱਥੇ ਅਕਲ ਤੇ ਸਿਆਣਪ ਘੱਟ ਹੋਵੇਗੀ, ਉੱਥੇ ਚਾਲਾਂ ਤੇ ਕੁਚਾਲਾਂ ਜ਼ਿਆਦੀਆਂ ਹੋਣਗੀਆਂ। ਹੁਣ ਇੱਕ ਪਾਸੇ ਹੈ ਇਹ ਭੈੜੇ ਲੋਕਾਂ ਦਾ ਵੱਡਾ ਜਮਾਵੜਾ ਬੱਝਾ ਹੋਇਆ। ਇਸ ਜਮਾਵੜੇ ਦੇ ਵਿੱਚੋਂ ਬੈਠ ਕੇ ਮਤਾ ਇਹ ਪਕਾਇਆ ਗਿਆ ਕਿ ਪੰਮੇ ਪੁਰੋਹਿਤ ਨੂੰ ਭੇਜਿਆ ਜਾਵੇ ਤੇ ਪੰਮਾ ਪੁਰੋਹਿਤ ਜਾ ਕੇ ਸਿੱਖਾਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਇਹ ਕਹੇ ਕਿ ਪਹਾੜੀ ਰਾਜੇ ਤੁਹਾਨੂੰ ਉਲਾਂਘਾ ਦੇ ਰਹੇ ਨੇ। ਇੱਥੋਂ ਤੱਕ ਕਿ ਭੀਮ ਚੰਦ ਜਿਹੜਾ ਕਹਿਲੂਰ ਦਾ ਰਾਜਾ ਹੈ, ਉਸਨੇ ਇਹ ਕਿਹਾ ਹੈ, ਮੈਂ ਆਪ ਸੁਰੱਖਿਆ ਦੇਵਾਂਗਾ, ਮੈਂ ਆਪਣੀਆਂ ਫੌਜਾਂ ਲੈ ਕੇ ਆਵਾਂਗਾ ਤੇ ਕੋਈ ਵੀ ਰਸਤੇ 'ਚ ਗੁਰੂ ਗੋਬਿੰਦ ਸਿੰਘ ਨੂੰ ਰੋਕੇਗਾ ਨਹੀਂ, ਜਿੱਧਰ ਵੀ ਜਾਣਾ ਚਾਹਣਗੇ ਉਧਰ ਹੀ ਮੈਂ ਖੁਦ ਛੱਡ ਕੇ ਆਵਾਂਗਾ, ਮੇਰੀਆਂ ਫੌਜਾਂ ਗੁਰੂ ਜੀ ਦੀ ਹਿਫਾਜ਼ਤ ਕਰਨਗੀਆਂ, ਇਸ ਲਈ ਤੁਸੀਂ ਇਹ ਕਿਲਾ ਛੱਡ ਦਿਓ। ਹੁਣ ਇਹ ਕਹਿਣ ਦਾ ਮਤਲਬ ਇਹੀ ਨਹੀਂ ਕਿ ਨਾ ਤੇ ਭੀਮ ਚੰਦ ਨੇ ਆਉਣਾ ਸੀ ਤੇ ਨਾ ਹੀ ਕਿਸੇ ਨੇ ਕਿਲਾ ਛੱਡਣ ਤੋਂ ਬਾਅਦ ਉਹਨਾਂ ਨੂੰ ਸੁਰੱਖਿਅਤ ਜਾਣ ਦੇਣਾ ਸੀ, ਪਰ ਇਸ ਗੱਲ ਨੂੰ ਸਿਰਫ ਸਤਿਗੁਰੂ ਸਮਝ ਰਹੇ ਹੈ, ਬਾਕੀ ਨਹੀਂ ਸਮਝ ਰਹੇ। ਇਹਦੇ ਪਿੱਛੇ ਕਾਰਨ ਵੀ ਇਹੋ ਹੀ ਸੀ ਕਿ ਇਹ ਗੁਰੂ ਦੇ ਪਰਿਵਾਰ ਦੇ ਵਿੱਚ ਫੁੱਟ ਪਾਉਣਾ ਚਾਹੁੰਦੇ ਸਨ ਔਰ ਇਹਨਾਂ ਨੇ ਸ਼ੁਰੂ ਤੋਂ ਹੀ ਇਹ ਨੀਤੀ ਅਪਣਾਈ ਹੈ। ਸ਼ੁਰੂ ਤੋਂ ਹੀ, ਜਦੋਂ ਤੋਂ ਹੀ ਸਿੱਖ ਧਰਮ ਦੀ ਸ਼ੁਰੂਆਤ ਹੁੰਦੀ ਹੈ ਨਾ, ਪੰਚਮ ਪਾਤਸ਼ਾਹ ਜੀ ਦੇ ਸਮੇਂ ਤੋਂ ਹੀ ਲੈ ਲਓ, ਤੇ ਇਹਨਾਂ ਨੇ ਗੁਰੂ ਪਰਿਵਾਰ 'ਚ ਫੁੱਟ ਪਾਈ ਹੈ। ਕਿਸ ਤਰ੍ਹਾਂ? ਪਹਿਲਾਂ ਗੁਰੂ ਅਰਜਨ ਦੇਵ ਜੀ ਤੇ ਪ੍ਰਿਥੀ ਚੰਦ, ਉਹਨਾਂ ਦੋਵਾਂ 'ਚ ਫੁੱਟ ਪਾਈ। ਪ੍ਰਿਥੀ ਚੰਦ ਨੂੰ ਮੁਗਲਾਂ ਨੇ ਆਪਣੇ ਨਾਲ ਜੋੜ ਲਿਆ ਜਹਾਂਗੀਰ ਨੇ, ਤੇ ਦੂਸਰੇ ਪਾਸੇ ਨੇ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ, ਉੱਥੇ ਫੁੱਟ ਪਾ ਦਿੱਤੀ। ਇਸ ਤੋਂ ਅੱਗੇ ਚੱਲਦੇ ਆਂ ਤੇ ਛੇਵੇਂ ਪਾਤਸ਼ਾਹ ਜੀ ਦੇ ਸਮੇਂ ਧੀਰਮੱਲ ਨੂੰ ਆਪਣੇ ਨਾਲ ਜੋੜ ਲਿਆ ਤੇ ਸਤਿਗੁਰੂ ਜੀ ਅਲੱਗ ਹੋ ਗਏ, ਧੀਰਮੱਲ ਤੇ ਛੇਵੇਂ ਪਾਤਸ਼ਾਹ 'ਚ ਫੁੱਟ ਪੈਦਾ ਕਰ ਦਿੱਤੀ। ਇਸ ਤੋਂ ਹੋਰ ਅੱਗੇ ਚੱਲੋ ਤੇ ਸੱਤਵੇਂ ਪਾਤਸ਼ਾਹ ਜੀ ਦੇ ਵੱਡੇ ਬੇਟੇ ਰਾਮ ਰਾਏ ਨੂੰ ਆਪਣੇ ਨਾਲ ਜੋੜ ਲਿਆ ਔਰੰਗਜ਼ੇਬ ਨੇ, ਉਸ ਨੂੰ ਜਗੀਰ ਦੇ ਦਿੱਤੀ ਦੇਹਰਾਦੂਨ, ਤੇ ਇਸ ਤਰ੍ਹਾਂ ਉੱਥੇ ਫੁੱਟ ਪਾ ਦਿੱਤੀ।
ਹੁਣ ਵੀ ਇਹੀ ਨੀਤੀ ਹੈ ਕਿ ਸਿੱਖਾਂ ਦੇ ਵਿੱਚ ਤੇ ਸਾਰੇ ਪਰਿਵਾਰ 'ਚ ਫੁੱਟ ਪਾ ਦਿਓ। ਇਹ ਫੁੱਟ ਪਾਉਣ ਦੇ ਵਾਸਤੇ ਹੀ ਯਤਨ ਕੀਤਾ ਗਿਆ ਸੀ। ਹੁਣ ਸਤਿਗੁਰੂ ਤੇ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਰਹੇ ਹੈ, ਪਰ ਬਾਕੀ ਦੇ ਸਿੱਖ ਹੈ ਜਿਹੜੇ ਉਹ ਨਹੀਂ ਸਮਝ ਪਾਏ। ਸਿੱਖ ਮਾਤਾ ਜੀ ਕੋਲ ਜਾਂਦੇ ਆ, ਪੰਮੇ ਪੁਰੋਹਿਤ ਨੂੰ ਨਾਲ ਲੈ ਕੇ ਜਾਂਦੇ ਆ ਤੇ ਸਤਿਗੁਰੂ ਜੀ ਦੀ ਸੋਚ, ਜਿੱਥੇ ਆਮ ਇਨਸਾਨਾਂ ਦੀ ਸੋਚ ਖਤਮ ਹੁੰਦੀ ਹੈ, ਉੱਥੋਂ ਅੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੋਚ ਸ਼ੁਰੂ ਹੁੰਦੀ ਹੈ। ਇਹ ਜਰਾ ਧਿਆਨ ਰੱਖਿਓ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਸੋਚ ਦੇ ਬਰਾਬਰ ਆਮ ਦੁਨੀਆ ਦਾ ਸਧਾਰਨ ਇਨਸਾਨ ਨਹੀਂ ਪਹੁੰਚ ਸਕਦਾ। ਇਸ ਚੀਜ਼ ਦਾ ਧਿਆਨ ਰੱਖਣਾ ਹੈ। ਹੁਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹੱਸਦਿਆਂ ਹੋਇਆਂ, ਸਾਰੀ ਗੱਲ ਨੂੰ ਸਮਝਦਿਆਂ ਹੋਇਆਂ, ਸਿੱਖਾਂ ਨੂੰ ਸਮਝਾਉਣ ਦੇ ਵਾਸਤੇ ਬੜਾ ਜਿਹੜਾ ਹੈ ਉਹ ਵਧੀਆ ਤਰੀਕਾ ਚੁਣਿਆ। ਸਤਿਗੁਰੂ ਜੀ ਕਹਿੰਦੇ, ਪੰਮਾ ਪੁਰੋਹਿਤ ਜੀ, ਚਲੋ ਤੁਸੀਂ ਕਹਿੰਦੇ ਹੋ ਨਾ ਕਿ ਅਸੀਂ ਇਸ ਨੂੰ ਛੱਡ ਜਾਈਏ ਕਿਲੇ ਨੂੰ, ਅਸੀਂ ਛੱਡ ਜਾਂਦੇ ਹਾਂ, ਪਰ ਤੁਸੀਂ ਇਸ ਤਰ੍ਹਾਂ ਕਰੋ, ਅਸੀਂ ਕਿਲਾ ਬਾਅਦ ਚ ਛੱਡਾਂਗੇ, ਪਹਿਲਾਂ ਸਾਡਾ ਇੱਥੋਂ ਕੀਮਤੀ ਸਮਾਨ ਨਿਕਲੇਗਾ। ਜਿੰਨਾ ਧਨ ਦੌਲਤ ਹੈ, ਜਿੰਨਾ ਸਾਡਾ ਸਮਾਨ ਹੈ ਕੀਮਤੀ ਕੀਮਤੀ, ਉਹ ਸਮਾਨ ਅਸੀਂ ਕੱਢਾਂਗੇ। ਇਸ ਵਾਸਤੇ ਸਾਨੂੰ ਤੁਹਾਡੇ 5000 ਗੱਡੇ ਚਾਹੀਦੇ ਆ, 5000 ਗੱਡੇ, ਉਹਨਾਂ ਦੇ ਅੱਗੇ ਬਲਦ, 5000 ਬੈਲ ਸਾਡੇ ਕੋਲ ਭੇਜ ਦਿਓ। ਜਾਓ ਪੁੱਛੋ ਇਹ ਮੰਨਣ ਲਈ ਤਿਆਰ ਹੈ? ਗਏ, ਗੱਲ ਕੀਤੀ, ਮੰਨ ਗਏ, ਹਾਂ ਅਸੀਂ 5000 ਭੇਜ ਦਿੰਦੇ ਆ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਬੈਲਾਂ ਤੇ ਹੀ ਫੌਜ ਇਧਰੋਂ ਉਧਰ ਢੋਈ ਜਾਂਦੀ ਸੀ। ਉਹਦਾ ਰਾਸ਼ਨ, ਫੌਜੀ, ਤੋਪਾਂ, ਸਾਰੀਆਂ ਚੀਜ਼ਾਂ ਲਈ ਇੰਜਨ ਦਾ ਕੰਮ ਤੇ ਬੈਲ ਹੀ ਕਰਦੇ ਸੀ। ਇਹੋ ਜਿਹੇ ਜਿਹੜੇ ਅੱਜ ਵਰਗੇ ਡੀਜ਼ਲ ਇੰਜਨ ਤੇ ਹੁੰਦੇ ਹੀ ਨਹੀਂ ਸਨ। ਤੇ ਜਿੱਥੇ 10 ਲੱਖ ਦੀ ਫੌਜ ਹੈ, ਉੱਥੇ 5000 ਬੈਲ ਤੇ ਕੋਈ ਵੀ ਚੀਜ਼ ਨਹੀਂ। ਹਾਂਜੀ, ਅਸੀਂ ਬੈਲ ਭੇਜ ਦਿੰਦੇ ਹਾਂ। ਹੁਣ ਸਤਿਗੁਰਾਂ ਨੇ ਕੀ ਕੀਤਾ ਕਿ ਸਤਿਗੁਰਾਂ ਨੇ ਸਾਰਿਆਂ ਨੂੰ ਕਿਹਾ, ਜਿੰਨੇ ਵੀ ਸਾਡੇ ਮਰੇ ਹੋਏ ਘੋੜੇ ਆ, ਉਹਨਾਂ ਦਾ ਹੱਡ, ਚੰਮ, ਜੁੱਤੀਆਂ, ਫਟੇ ਪੁਰਾਣੇ ਕੱਪੜੇ, ਜੋ ਗਾਰਬੇਜ ਹੈ, ਜਿੰਨਾ ਕੁਝ ਵੀ ਸਾਡੇ ਕੋਲ ਇਸ ਤਰ੍ਹਾਂ ਦੀਆਂ ਚੀਜ਼ਾਂ ਪਈਆਂ ਨੇ ਨਾ, ਉਹਨਾਂ ਸਾਰੀਆਂ ਨੂੰ ਹੀ ਗੋਣਾਂ ਵਿੱਚ ਭਰ ਲਓ, ਉੱਪਰੋਂ ਚੰਗੀ ਤਰ੍ਹਾਂ ਸਿਉਂ ਦਿਓ। ਇਸੇ ਤਰ੍ਹਾਂ ਹੀ ਕੀਤਾ ਗਿਆ, ਉਹਨਾਂ ਸਾਰਿਆਂ ਨੂੰ ਸਿਉਂ ਦਿੱਤਾ ਗਿਆ, ਵਧੀਆ ਭਰ ਲਿਆ ਗਿਆ। ਫਿਰ ਜਿਸ ਤਰ੍ਹਾਂ ਮੌਕਾ ਸੀਗਾ, ਉਸੇ ਮੌਕੇ ਦੇ ਮੁਤਾਬਕ ਰਾਤ ਦੇ ਸਮੇਂ ਉਹਦੇ ਅੱਗੇ ਮਿਸਾਲਾਂ ਲਾ ਕੇ ਵਿੱਚ, ਤਾਂ ਕਿ ਦੂਰੋਂ ਉਹ ਬੈਲ ਜਾਂਦੇ ਸਾਰਿਆਂ ਨੂੰ ਦਿਸਣ।
ਤੇ ਸਤਿਗੁਰਾਂ ਨੇ ਕਿਹਾ ਵੀ ਤੁਸੀਂ ਨਾਲ ਕਿਸੇ ਨਹੀਂ ਜਾਣਾ, ਇਹਨਾਂ ਬੈਲਾਂ ਨੂੰ ਜਾਣ ਦਿਓ, ਤੁਹਾਨੂੰ ਇਹਨਾਂ ਦੀ ਅਸਲ ਸੋਚ ਦਾ ਪਤਾ ਚੱਲ ਜਾਵੇਗਾ। ਹੁਣ ਇਸੇ ਤਰ੍ਹਾਂ ਹੀ ਕੀਤਾ ਗਿਆ, ਉਹਨਾਂ ਬੈਲਾਂ ਨੂੰ ਅੱਗੇ ਭੇਜ ਦਿੱਤਾ ਗਿਆ। ਤੇ ਅਸਲ 'ਚ ਇੱਥੇ ਇੱਕ ਚੀਜ਼ ਹੋਰ ਵੀ ਵਾਪਰੀ ਸੀ ਜੋ ਪਹਿਲੇ ਦੱਸੀ ਹੈ, ਜਿਵੇਂ ਭਾਈ ਨਾਹਰ ਸਿੰਘ ਜੀ ਤੇ ਭਾਈ ਸ਼ੇਰ ਸਿੰਘ ਜੀ ਨੇ ਜਦੋਂ ਮੁਗਲਾਂ ਤੇ ਲੋਹਗੜ੍ਹ ਕਿਲੇ 'ਚੋਂ ਹਮਲਾ ਕਰ ਦਿੱਤਾ ਸੀ, ਇਹਨਾਂ ਦਾ ਬਹੁਤ ਨੁਕਸਾਨ ਹੋਇਆ ਸੀ ਤੇ ਉਸ ਤੋਂ ਬਾਅਦ ਪਹਾੜੀ ਰਾਜਿਆਂ ਤੇ ਵਜ਼ੀਰ ਖਾਨ ਦੇ ਵਿੱਚ ਤਕਰਾਰ ਵੱਧ ਗਈ ਸੀ। ਉਹ ਨੁਕਸਾਨ ਸਾਰੇ ਦਾ ਸਾਰਾ ਮੁਗਲਾਂ ਦਾ ਹੋਇਆ ਸੀ ਤੇ ਹੁਣ ਮੁਗਲਾਂ ਨੇ ਇਹ ਕੰਮ ਕੀਤਾ ਕਿ ਆਪਣੀਆਂ ਫੌਜਾਂ ਪਿੱਛੇ ਕਰ ਦਿੱਤੀਆਂ। ਉਹਨਾਂ ਨੂੰ ਕਿਹਾ, ਅੱਗੇ ਹੁਣ ਤੁਹਾਡੀਆਂ ਫੌਜਾਂ ਹੋਣਗੀਆਂ, ਅਸੀਂ ਤੁਹਾਡੀ ਸਪੋਰਟ ਕਰਾਂਗੇ, ਪਰ ਤੁਸੀਂ ਅਵੇਸਲੇ ਰਹਿੰਦੇ ਸੀ, ਤੁਹਾਡੇ ਕਰਕੇ ਹੀ ਇਹ ਨੁਕਸਾਨ ਸਾਡਾ ਹੋਇਆ, ਹੁਣ ਅਸੀਂ ਹੋਰ ਨੁਕਸਾਨ ਨਹੀਂ ਕਰਾਉਣਾ, ਇਸ ਲਈ ਅੱਗੇ ਫੌਜਾਂ ਤੁਹਾਡੀਆਂ ਹੋਣਗੀਆਂ। ਪਹਾੜੀ ਰਾਜਿਆਂ ਦੀਆਂ ਫੌਜਾਂ ਅੱਗੇ ਸਨ। ਤੇ ਇੱਥੇ ਇੱਕ ਚੀਜ਼ ਹੋਰ ਵੀ ਸਮਝਣ ਦੀ ਲੋੜ ਜੇ, ਉਸ ਵੇਲੇ ਜਿਹੜੀਆਂ ਫੌਜਾਂ ਹੁੰਦੀਆਂ ਸਨ ਨਾ, ਉਹ ਦੋ ਤਰ੍ਹਾਂ ਦੀਆਂ ਫੌਜਾਂ ਹੁੰਦੀਆਂ ਸੀ, ਦੋ ਤਰ੍ਹਾਂ ਦੀਆਂ। ਇੱਕ ਤੇ ਉਹ ਫੌਜਾਂ ਹੁੰਦੀਆਂ ਸੀ ਜਿਹੜੀਆਂ ਬਾਦਸ਼ਾਹ ਦੇ ਸੂਬੇਦਾਰਾਂ ਦੇ ਇੰਪਲਾਈ ਹੁੰਦੇ ਸਨ ਤੇ ਉਹਨਾਂ ਨੂੰ ਸਾਰੇ ਰੂਲਸ ਰੈਗੂਲੇਸ਼ਨ ਫੋਲੋ ਕਰਨੇ ਪੈਂਦੇ ਸੀ। ਇੱਕ ਫੌਜਾਂ ਉਹ ਚੱਲਦੀਆਂ ਸੀ। ਦੂਸਰੀਆਂ ਫੌਜਾਂ ਉਹ ਹੁੰਦੀਆਂ ਸਨ ਕਿ ਉਹਦੇ ਵਿੱਚ ਕਿਸੇ ਨੂੰ ਕੋਈ ਪੇ ਨਹੀਂ ਦੇਣੀ ਹੁੰਦੀ ਸੀ, ਕੁਛ ਨਹੀਂ ਦੇਣਾ ਹੁੰਦਾ ਸੀ। ਜੋ ਜਿੱਥੋਂ ਜਿੰਨਾ ਲੁੱਟ ਲਵੋ ਓਨਾ ਹੀ ਉਹਨਾਂ ਦਾ। ਜੇ ਕੁਛ ਹੱਥ ਆ ਗਿਆ ਤੇ ਠੀਕ ਹੈ, ਨਹੀਂ ਹੱਥ ਆਇਆ ਤੇ ਤਾਂ ਵੀ ਠੀਕ ਹੈ। ਉਹ ਸਿਰਫ ਲੁੱਟਣ ਮਾਰਨ ਵਾਲੇ ਸਮਾਨ ਤੱਕ ਹੀ ਸੀਮਤ ਰਹਿੰਦੀਆਂ ਸੀ। ਐਦਾਂ ਦੋ ਤਰ੍ਹਾਂ ਦੀਆਂ ਫੌਜਾਂ ਹੁੰਦੀਆਂ ਸਨ ਉਸ ਵੇਲੇ। ਇਹ ਚੀਜ਼ ਚੰਗੀ ਤਰ੍ਹਾਂ ਸਮਝਣ ਦੀ ਲੋੜ ਹੈ। ਹੁਣ ਉਸ ਵੇਲੇ ਜਿਹੜਾ ਸੀ, ਇਸ ਤਰ੍ਹਾਂ ਦੀਆਂ ਫੌਜਾਂ ਵੀ ਇਹਨਾਂ ਦੇ ਨਾਲ ਬਹੁਤ ਸਾਰੀਆਂ ਸਨ, ਜਿਹੜੀਆਂ ਡਾਕੂ, ਚੋਰ, ਲੁਟੇਰੇ ਲੋਕ ਸਨ, ਜਿਹੜੇ ਕਿਸੇ ਬਾਦਸ਼ਾਹ ਦਾ ਹੁਕਮ ਨਹੀਂ ਮੰਨਦੇ ਸਨ, ਕਿਉਂਕਿ ਜਦੋਂ ਤਨਖਾਹ ਹੀ ਨਹੀਂ ਲੈਣੀ, ਫਿਰ ਹੁਕਮ ਕੀ ਮੰਨਣਾ। ਉਹਨਾਂ ਨੇ ਜਦੋਂ ਇਸ ਚੀਜ਼ ਦੀ ਉਹਨਾਂ ਨੂੰ ਸੂਹ ਮਿਲ ਗਈ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਪਹਾੜੀ ਰਾਜਿਆਂ ਦੇ ਨਾਲ ਡੀਲ ਹੋ ਚੁੱਕੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਹੁਣ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਗੇ, ਤੇ ਇਹ ਵੀ ਗੱਲ ਬਾਹਰ ਪਹੁੰਚ ਚੁੱਕੀ ਸੀ ਕਿ 5000 ਗੁਰੂ ਜੀ ਨੇ ਬੈਲ ਜੋ ਮੰਗਵਾਏ ਹੈ, ਉਹਨਾਂ ਬੈਲਾਂ ਤੇ ਲੱਦ ਕੇ ਗੁਰੂ ਸਾਹਿਬ ਦਾ ਖਜ਼ਾਨਾ ਬਾਹਰ ਜਾਣਾ ਹੈ। ਜਦੋਂ ਇਹ ਸਾਰੀ ਦੀ ਸਾਰੀ ਗੱਲ ਕਲੀਅਰ ਹੋ ਗਈ ਤੇ ਉਹ ਜਿਹੜੇ ਇਰੈਗੂਲਰ ਫੌਜੀ ਸਨ, ਉਹਨਾਂ ਨੇ ਇਹ ਸਲਾਹ ਬਣਾ ਲਈ ਕਿ ਆਪਾਂ ਐਦਾਂ ਕਰਦੇ ਆਂ ਕਿ ਰਾਤ ਨੂੰ ਇਹ ਸਾਰੇ ਖਜ਼ਾਨੇ ਲੁੱਟ ਲਵਾਂਗੇ। ਜਦੋਂ ਉਹਨਾਂ ਸਲਾਹ ਬਣਾਈ, ਨਾਲ ਦੂਸਰੇ ਫੌਜੀ ਵੀ ਮਿਲ ਗਏ।
ਤੇ ਹੋਇਆ ਇਸ ਤਰ੍ਹਾਂ, ਜਦੋਂ ਇਹ ਬੈਲ ਗੱਡੀਆਂ ਵਿੱਚੋਂ ਨਿਕਲੀਆਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਚੋਂ, ਅਜੇ ਥੋੜ੍ਹੀ ਦੂਰ ਹੀ ਗਈਆਂ ਸਨ ਕਿ ਇਹਨਾਂ ਸਾਰਿਆਂ ਨੇ ਮਿਲ ਕੇ ਹਮਲਾ ਕਰ ਦਿੱਤਾ। ਹੁਣ ਸਿੱਖ ਤੇ ਕੋਈ ਨਾਲ ਨਹੀਂ ਸਨ, ਉਹਨਾਂ ਦੇ ਹੀ ਬੈਲ ਸਨ ਤੇ ਕਿਲ੍ਹਾ ਖਾਲੀ ਕਰਨਾ ਵੀ ਬਹੁਤ ਜ਼ਰੂਰੀ ਸੀ, ਕਿਉਂਕਿ ਕਿਲ੍ਹੇ ਵਿੱਚ ਉਸ ਸਮੇਂ ਤੱਕ ਬਹੁਤ ਸਾਰੇ ਹਾਥੀ ਘੋੜੇ ਮਰ ਚੁੱਕੇ ਸੀ ਭੁੱਖ ਨਾਲ। ਬਹੁਤ ਸਾਰੇ ਸਿੱਖ ਸੀ ਜਿਹੜੇ ਉਹ ਵੀ ਅਕਾਲ ਚਲਾਣਾ ਕਰ ਚੁੱਕੇ ਸਨ। ਇੱਥੋਂ ਤੱਕ ਸਮਝ ਲਓ ਕਿ ਲਗਭਗ 4500 ਦੇ ਆਸ-ਪਾਸ ਸਿੱਖ ਸ਼ਹਾਦਤਾਂ ਪ੍ਰਾਪਤ ਕਰ ਚੁੱਕੇ ਸਨ ਉਸ ਸਮੇਂ ਤੱਕ। ਇੱਕ, ਦੋ, ਤਿੰਨ, ਚਾਰ ਨਹੀਂ, ਘੋੜੇ ਵੀ ਅਨੇਕਾਂ। ਬਾਕੀਆਂ ਦੇ ਸਰੀਰ ਵੀ ਨਿਢਾਲ ਹੋਏ ਪਏ ਸਨ, ਕਿਉਂਕਿ ਸਰੀਰ ਨੂੰ ਤਾਂ ਕੈਲਰੀਜ਼ ਚਾਹੀਦੀਆਂ ਹੀ ਹੈ, ਐਨਰਜੀ ਚਾਹੀਦੀ ਹੈ। ਹੁਣ ਇਹਨਾਂ ਨੇ ਉਸ ਵੇਲੇ ਉਹ ਸਾਰੇ ਹੀ ਜਿੰਨੇ ਵੀ ਡੈੱਡ ਬਾਡੀ ਪਾਰਟਸ ਸਨ, ਚਾਹੇ ਉਹ ਘੋੜਿਆਂ ਦੇ ਸਨ, ਚਾਹੇ ਹਾਥੀਆਂ ਦੇ ਸਨ, ਚਾਹੇ ਹੋਰ ਵੀ ਜਿੰਨਾ ਗਾਰਬੇਜ ਸੀ, ਉਹ ਵੀ ਸਤਿਗੁਰਾਂ ਨੇ ਇਹ ਸੋਚਿਆ ਕਿ ਇਸ ਪਲ ਦਾ ਸਾਰਾ ਹੀ ਕੱਢ ਦਈਏ ਤਾਂ ਕਿ ਸਿੱਖਾਂ ਦੇ ਵਿੱਚ, ਕਿਲ੍ਹੇ ਦੇ ਵਿੱਚ ਬਿਮਾਰੀ ਨਾ ਫੈਲੇ। ਅਦਰਵਾਈਜ਼ ਜਿਹੜੀਆਂ ਉਹ ਚੀਜ਼ਾਂ ਨੇ ਉਹ ਬਿਮਾਰੀ ਫੈਲਾ ਸਕਦੀਆਂ, ਕਿਉਂਕਿ ਸਤਿਗੁਰੂ ਜੀ ਸਫਾਈ ਨੂੰ ਬੜੀ ਪ੍ਰਾਇਓਰਟੀ ਦਿੰਦੇ ਸਨ, ਕਿਉਂਕਿ ਗੁਰੂ ਸਾਹਿਬ ਕਹਿੰਦੇ ਹੁੰਦੇ ਸਨ, "ਜਹਾਂ ਸਫਾਈ ਵਹਾਂ ਖੁਦਾਈ", ਸਫਾਈ ਹੀ ਖੁਦਾਈ ਹੈ। ਇਸ ਵਾਸਤੇ ਇਹ ਸਾਰੇ ਦੇ ਸਾਰੇ ਸਮਾਨ ਦੇ ਵਾਸਤੇ ਸਤਿਗੁਰਾਂ ਉਹ ਲੱਦ ਕੇ ਭੇਜ ਦਿੱਤਾ ਬਾਹਰ। ਇਹਨਾਂ ਨੇ ਸੋਚਿਆ ਕਿ ਗੁਰੂ ਸਾਹਿਬ ਨੇ ਕਿਹਾ ਸੀ ਪਹਿਲਾਂ ਖਜ਼ਾਨਾ ਭੇਜਾਂਗੇ, ਜਿਉਂ ਹੀ ਬਾਹਰ ਨਿਕਲਿਆ ਉਸ ਵੇਲੇ ਇਹਨਾਂ ਸਾਰਾ ਲੁੱਟ ਲਿਆ। ਤੇ ਸਤਿਗੁਰਾਂ ਨੇ ਕਿਹਾ, ਇਹ ਦੇਖੋ, ਤੁਸੀਂ ਇਹਨਾਂ ਤੇ ਵਿਸ਼ਵਾਸ ਕਰ ਰਹੇ ਹੋ, ਜੇ ਤੁਸੀਂ ਇਹਨਾਂ ਦੇ ਉੱਪਰ ਵਿਸ਼ਵਾਸ ਕਰ ਲਿਆ ਤੇ ਅੱਜ ਜਿਹੜੇ ਸਾਡੇ ਮਰੇ ਹੋਏ ਘੋੜਿਆਂ ਦੇ ਹੱਡ ਤੇ ਚਮੜਾ ਨਹੀਂ ਛੱਡ ਰਹੇ, ਜਦੋਂ ਅਸੀਂ ਬਾਹਰ ਨਿਕਲੇ ਸਾਨੂੰ ਕਿੱਥੋਂ ਛੱਡਣਗੇ? ਸਾਡੇ ਨਾਲ ਵੀ ਇਹੋ ਜਿਹਾ ਹੀ ਵਿਹਾਰ ਹੋਵੇਗਾ ਜਿਹੋ ਜਿਹਾ ਵਿਹਾਰ ਹੁਣ ਇਹ ਕਰ ਰਹੇ ਨੇ। ਇਹ ਲੁੱਟ ਕੇ ਲੈ ਗਏ ਤੇ ਲੁੱਟ ਕੇ ਖੜਨ ਤੋਂ ਬਾਅਦ ਇਹਨਾਂ ਨੇ ਉਹ ਸਾਰਾ ਸਮਾਨ, ਜਿੰਨੇ ਵੀ ਰਾਜੇ ਸਨ, ਪੰਡਤ ਪੁਰੋਹਿਤ ਸਨ, ਜਿੰਨੇ ਵੀ ਮੌਲਵੀ ਮੁੱਲਾ ਸਨ, ਇਹਨਾਂ ਨੇ ਸਾਰਾ ਸਮਾਨ ਉਹਨਾਂ ਇਰੈਗੂਲਰਸ ਤੋਂ ਫੇਰ ਅੱਗੇ ਖੋਹ ਲਿਆ। ਇਹ ਦੇਖੋ, ਜਿਵੇਂ ਉਹ ਇੱਕ ਪੰਜਾਬੀ ਦੀ ਕਹਾਵਤ ਹੈ ਨਾ, ਚੋਰਾਂ ਨੂੰ ਪਏ ਮੋਰ ਤੇ ਮੋਰਾਂ ਨੂੰ ਪਈਆਂ ਕਚਾਈਆਂ। ਇਹਨਾਂ ਨੇ ਤੇ ਲੁੱਟਿਆ ਸਮਾਨ, ਪਰ ਲੁੱਟਣ ਤੋਂ ਬਾਅਦ ਇਰੈਗੂਲਰਸ ਤੋਂ ਉਹ ਸਾਰਾ ਹੀ ਇਹਨਾਂ ਖੋਹ ਲਿਆ ਤੇ ਖੋਹਣ ਤੋਂ ਬਾਅਦ ਹੁਣ ਇਹਨਾਂ ਨੇ ਸੋਚਿਆ ਕਿ ਗੁਰੂ ਤੇ ਹੱਥ ਨਹੀਂ ਆਇਆ, ਚਲੋ ਗੁਰੂ ਦਾ ਖਜ਼ਾਨਾ ਤੇ ਹੱਥ ਆ ਗਿਆ। ਪਰ ਇਹਨਾਂ ਨੂੰ ਨਹੀਂ ਪਤਾ ਕਿ ਗੁਰੂ ਸਾਹਿਬ ਜੀ ਕਿੰਨੀ ਵੱਡੀ ਸੋਚ ਰੱਖਦੇ ਆ, ਕਿੱਥੋਂ ਤੱਕ ਸੋਚ ਸਕਦੇ ਆ। ਸੋ ਸਤਿਗੁਰੂ ਜੀ ਨੇ ਉਸ ਵੇਲੇ ਜੋ ਸੋਚਿਆ ਸੀ ਉਸ ਤਰ੍ਹਾਂ ਹੋਇਆ। ਤੇ ਹੁਣ ਕੀ ਹੈ, ਉਸ ਸਾਰੇ ਨੂੰ ਲੈ ਕੇ ਇਹ ਪਹੁੰਚ ਗਏ ਮੰਦਰ ਦੇ ਵਿੱਚ। ਤੇ ਮੰਦਰ ਦੇ ਵਿੱਚ ਜਦੋਂ ਜਾ ਕੇ, ਰਾਤਾਂ ਦਾ ਹਨੇਰਾ ਸੀ, ਰਾਤ ਨੂੰ ਹੀ ਇਹਨਾਂ ਨੇ ਖੁਰਜੀਆਂ ਖੋਲ੍ਹਣੀਆਂ ਚਾਹੀਆਂ। ਸਾਰੇ ਬੜੇ ਖੁਸ਼ ਸਨ ਕਿ ਅਸੀਂ ਬੜਾ ਸਮਾਨ ਲੁੱਟ ਲਿਆ ਹੋਇਆ ਹੈ ਗੁਰੂ ਦਾ, ਸਾਡੇ ਹੱਥ। ਕੋਈ ਇਹ ਸੋਚ ਰਿਹਾ ਸੀ ਬਹੁਤ ਮੋਹਰਾਂ ਲੱਗ ਗਈਆਂ ਹੋਣਗੀਆਂ, ਕੋਈ ਸੋਚ ਰਿਹਾ ਸੀ ਸੋਨਾ ਲੱਗ ਗਿਆ ਹੋਵੇਗਾ, ਕੋਈ ਕੁਝ, ਕੋਈ ਕੁਝ। ਜਿਨ੍ਹਾਂ ਨੂੰ ਜੋ ਕੁਝ ਮਿਲਿਆ ਇਹਨਾਂ ਵੰਡ ਲਿਆ। ਵੰਡਣ ਤੋਂ ਬਾਅਦ ਹੁਣ ਉਹ ਸਾਰੀਆਂ ਹੀ ਚੀਜ਼ਾਂ ਲਿਜਾ ਕੇ ਤੇ ਖੋਲ੍ਹਣੀਆਂ ਚਾਹੀਆਂ ਇਹਨਾਂ ਨੇ ਆਪਣੇ ਮੰਦਰਾਂ ਦੇ ਵਿੱਚ, ਮਸੀਤਾਂ ਦੇ ਵਿੱਚ, ਤਾਂ ਕਿ ਸਾਂਝੀ ਜਗ੍ਹਾ, ਸਾਂਝੀ ਜਗ੍ਹਾ ਬੈਠ ਕੇ ਵੰਡਾਂਗੇ। ਉਸ ਜਗ੍ਹਾ ਤੇ ਜਾ ਕੇ ਜਦੋਂ ਇਹਨਾਂ ਨੇ ਖੋਲ੍ਹਿਆ ਤੇ ਉਸ ਵੇਲੇ ਅੱਤ ਦੇ ਸ਼ਰਮਿੰਦੇ ਹੋਏ, ਕਿਉਂਕਿ ਮੰਦਰ ਦੇ ਵਿੱਚ ਜਾ ਕੇ ਖੋਲ੍ਹਣ ਤੋਂ ਬਾਅਦ ਮਿਲੇ ਕੀ? ਗਾਵਾਂ ਦੇ ਡੈੱਡ ਪਾਰਟਸ, ਬਾਡੀ ਪਾਰਟਸ ਆ ਹੱਥ ਲੱਗੇ, ਬੈਲਾਂ ਦੇ ਬਾਡੀ ਪਾਰਟਸ, ਅੱਤ ਦੀ ਬਦਬੂ ਫੈਲ ਗਈ। ਸਵੇਰੇ ਜਦੋਂ ਇਹਨਾਂ ਨੂੰ ਫਿਰ ਦੂਸਰੇ ਲੋਕ ਪੁੱਛਣ, ਦੱਸੋ ਵੀ ਰਾਤੀ ਖਜ਼ਾਨੇ 'ਚ ਕੀ ਕੁਛ ਲੁੱਟਿਆ, ਹੁਣ ਕਿਹੜਾ ਕੀ ਦੱਸੇ ਕਿ ਕੀ ਹੱਥ ਲੱਗਾ। ਹੁਣ ਸਾਰੇ ਸ਼ਰਮਿੰਦੇ ਸਨ, ਕੋਈ ਕਿਸੇ ਨੂੰ ਕੁਛ ਦੱਸ ਨਹੀਂ ਰਿਹਾ ਸੀ। ਇਸ ਤਰੀਕੇ ਦੇ ਸਾਰੇ ਹਾਲਾਤ ਬਣੇ ਹੋਏ ਸਨ। ਤੇ ਜਦੋਂ ਇਹ ਸਾਰੇ ਹਾਲਾਤ ਦੇਖੇ ਵਜ਼ੀਰ ਖਾਨ ਨੇ, ਬਾਹਰ ਫੌਜ 'ਚ ਵੀ ਬਿਮਾਰੀ ਫੈਲ ਚੁੱਕੀ ਸੀ, ਜੇ ਅੰਦਰ ਇੰਨੀ ਸ਼ਹਾਦਤ ਹੋਈ ਸੀ ਤੇ ਜਰਾ ਸੋਚਿਓ ਜੇ ਇਹਨਾਂ ਦੇ ਕੋਲ ਤੇ ਫੇਰ ਵੀ ਸਿਰ ਤੇ ਛੱਤ ਸੀ, ਪ੍ਰੋਟੈਕਸ਼ਨ ਸੀ, ਤੇ ਉਹਨਾਂ ਲੋਕਾਂ ਦੀ ਕੀ ਹਾਲਤ ਹੁੰਦੀ ਹੋਵੇਗੀ ਜਿਹੜੇ ਲੋਕ ਬਾਹਰ ਐਨ ਨਰੋਲ ਮੈਦਾਨ 'ਚ ਇੰਨੀ ਠੰਡ 'ਚ ਬੈਠੇ ਸਨ। ਸੋ ਉਹਨਾਂ ਲੋਕਾਂ ਦੇ ਵਿੱਚ ਵੀ ਕੰਡੀਸ਼ਨ ਇਹਦੋਂ ਕਿਤੇ ਜ਼ਿਆਦਾ ਬਦਤਰ ਸੀ। ਪਰ ਹੁਣ ਗੱਲ ਇੱਕ ਪਾਸੇ ਚੱਲ ਪਈ ਸੀ। ਉਸ ਗੱਲ ਦੇ ਵਿੱਚ ਇਹਨਾਂ ਨੂੰ ਇਹ ਵੀ ਪਤਾ ਚੱਲ ਚੁੱਕਾ ਸੀ, ਕਿਉਂਕਿ ਦੁਸ਼ਮਣ ਹਮੇਸ਼ਾ ਹੀ ਟੋਹਣਾ ਚਾਹੁੰਦਾ ਹੈ। ਦੁਸ਼ਮਣ ਦੀ ਇੱਕ ਇੱਛਾ ਹੁੰਦੀ ਹੈ ਕਿ ਪਹਿਲਾਂ ਅਗਲੇ ਦੀਆਂ ਇੰਟੈਂਸ਼ਨ ਟੋਹ ਲਓ। ਪੰਮੇ ਪੁਰੋਹਿਤ ਨੇ ਆ ਕੇ ਬਾਹਰ ਇਹ ਗੱਲ ਦੱਸ ਦਿੱਤੀ ਸੀ ਕਿ ਉਸ ਜਗ੍ਹਾ ਗੁਰੂ ਸਾਹਿਬ ਤੇ ਨਹੀਂ ਮੰਨਣਗੇ, ਕੁਛ ਵੀ ਹੋ ਜਾਵੇ, ਪਰ ਗੁਰੂ ਸਾਹਿਬ ਦੇ ਮਾਤਾ ਜੀ ਤੇ ਸਿੱਖਾਂ ਦੇ ਨਾਲ ਗੱਲ ਕਰੋ, ਉਹ ਸਾਨੂੰ ਲੱਗਦਾ ਹੈ ਸੌਫਟ ਕਾਰਨਰ ਹਨ, ਉਹਨਾਂ ਨੇ ਜ਼ਰੂਰ ਮੰਨ ਜਾਣਾ ਤੇ ਕਿਲ੍ਹਾ ਖਾਲੀ ਜ਼ਰੂਰ ਕਰ ਦੇਣਾ।
ਪਰ ਹੁਣ ਉਹਨਾਂ ਦਾ ਥੋੜਾ ਜਿਹਾ ਵਿਸ਼ਵਾਸ ਹੈ ਜਿਹੜਾ ਸਾਡੇ ਤੋਂ ਟੁੱਟਿਆ ਹੈ, ਪਰ ਜੇ ਦੁਬਾਰਾ ਜਾ ਕੇ ਇਹੀ ਗੱਲ ਕਹਿ ਦਿੱਤੀ ਜਾਵੇ, ਹੁਣ ਉਹਨਾਂ ਦੇ ਕੋਲ ਕੁਰਾਨ ਦੀਆਂ ਕਸਮਾਂ ਖਾ ਲਈਆਂ ਜਾਣ, ਔਰੰਗਜ਼ੇਬ ਦਾ ਪਰਵਾਨਾ ਵੀ ਲੈ ਆਂਦਾ ਜਾਏ ਤੇ ਸਤਿਗੁਰੂ ਜੀ ਜ਼ਰੂਰ ਇਸ ਚੀਜ਼ ਤੋਂ ਮੰਨਣਗੇ। ਜੇ ਨਹੀਂ ਮੰਨਣਗੇ ਤੇ ਆਪਾਂ ਹੋਰ ਕੰਮ ਕਰਾਂਗੇ। That's called divide and rule, policy of divide and rule, ਮਤਲਬ ਕਿ ਪਾੜੋ ਤੇ ਰਾਜ ਕਰੋ, ਫੁੱਟ ਪਾਓ ਤੇ ਰਾਜ ਕਰੋ। ਆਪਾਂ ਉੱਥੇ ਫੁੱਟ ਪਵਾ ਸਕਦੇ ਹਾਂ। ਫੁੱਟ ਕਿਵੇਂ ਪਵਾ ਸਕਦੇ ਹਾਂ? ਪਹਿਲਾਂ ਪਵਾਈ ਵੀ ਸੀ ਔਰੰਗਜ਼ੇਬ ਨੇ। ਉਹ ਫੁੱਟ ਪਹਿਲਾਂ ਇਹਨਾਂ ਨੇ ਗੁਰੂ ਹਰਰਾਏ ਜੀ ਤੇ ਬਾਬਾ ਰਾਮ ਰਾਏ ਚ ਪਵਾਈ ਸੀ। ਆਪਾਂ ਇਸੇ ਤਰ੍ਹਾਂ ਹੀ ਫੁੱਟ ਇੱਥੇ ਪਵਾ ਦਿੰਦੇ ਆ। ਆਪਾਂ ਇਹ ਕਹਿ ਦਿੰਦੇ ਆ ਮਾਂ ਗੁਜਰੀ ਜੀ ਨੂੰ, ਜੇ ਗੁਰੂ ਗੋਬਿੰਦ ਸਿੰਘ ਨਹੀਂ ਜਾਂਦੇ ਨਾ ਜਾਣ, ਇਹਨਾਂ ਨੂੰ ਰਹਿਣ ਦਿਓ, ਤੁਸੀਂ ਕਿਉਂ ਛੋਟੇ ਬੱਚਿਆਂ ਨੂੰ ਨਾਲ ਇਹਨਾਂ ਦੇ ਜਿਹੜਾ ਉਹ ਸ਼ਹੀਦ ਕਰਵਾ ਰਹੇ ਹੋ? ਨਿੱਕੇ ਨਿੱਕੇ ਬੱਚੇ ਨੇ, ਅਸੀਂ ਤੁਹਾਨੂੰ ਪ੍ਰੋਟੈਕਸ਼ਨ ਦਿੰਦੇ ਆ, ਜਿੱਥੇ ਵੀ ਜਾਣਾ ਹੈ ਤੁਸੀਂ ਬੱਚੇ ਲੈ ਕੇ ਚਲੇ ਜਾਓ। ਸਿੱਖਾਂ ਨੂੰ ਵੀ ਅਸੀਂ ਇਹੀ ਗੱਲ ਕਹਿੰਦੇ ਆ ਕਿ ਭਾਈ ਹੁਣ ਤੁਹਾਡੀਆਂ ਬਾਡੀਜ਼ ਦੇ ਵਿੱਚ ਐਨਰਜੀ ਨਹੀਂ ਬਚੀ, ਹੁਣ ਤੁਸੀਂ ਇਸ ਤਰ੍ਹਾਂ ਕਰੋ ਇੱਥੋਂ ਨਿਕਲ ਜਾਓ ਤੇ ਆਪੇ ਉਹ ਸਾਰੇ ਨਿਕਲ ਜਾਣਗੇ ਤੇ ਅਸੀਂ ਉਦੋਂ ਬਾਅਦ ਅਨੰਦਪੁਰ ਸਾਹਿਬ ਤੇ ਜਿਹੜਾ ਉਹ ਕਬਜ਼ਾ ਕਰ ਲਵਾਂਗੇ। ਇਹ ਸਾਰੀਆਂ ਦੀਆਂ ਸਾਰੀਆਂ ਚਾਲਾਂ ਸਨ ਜਿਨ੍ਹਾਂ ਨੂੰ ਅਸੀਂ ਕਹੀਏ ਕੁਚਾਲਾਂ ਇਹਨਾਂ ਨੇ ਚੱਲੀਆਂ। ਫੇਰ ਦੁਬਾਰਾ ਇਹ ਆਪਣੇ ਬੰਦੇ ਉੱਥੇ ਭੇਜਦੇ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ 'ਚ। ਉਸ ਤੋਂ ਬਾਅਦ ਅੱਗੇ ਜੋ ਕੁਝ ਹੁੰਦਾ ਹੈ ਉਹ ਸਾਰੀਆਂ ਦੀਆਂ ਸਾਰੀਆਂ ਵਿਚਾਰਾਂ ਆਪਾਂ ਕੱਲ ਦੇ ਦੀਵਾਨ ਦੇ ਵਿੱਚ ਸਾਂਝੀਆਂ ਕਰਾਂਗੇ ਕਿ ਕਿਸ ਤਰੀਕੇ ਦਾ ਉੱਥੇ ਮਾਹੌਲ ਬਣਦਾ ਹੈ, ਕਿਉਂਕਿ ਗੁਰੂ ਸਾਹਿਬ ਜੀ ਕਿਸ ਤਰ੍ਹਾਂ ਆਪਣੇ ਅਕੀਦੇ ਤੇ ਖੜੇ ਨੇ, 40 ਸਿੱਖ ਬੇਦਾਵਾ ਲਿਖ ਕੇ ਕਿਵੇਂ ਦਿੰਦੇ ਨੇ, ਕਿਸ ਤਰ੍ਹਾਂ ਅੱਗੇ ਉੱਥੋਂ ਦੇ ਹਾਲਾਤ ਹੁੰਦੇ ਨੇ, ਕਿਲ੍ਹੇ ਨੂੰ ਛੱਡਣ ਤੱਕ ਦੇ ਪ੍ਰਸੰਗ। ਔਰ ਇਸੇ ਤਰ੍ਹਾਂ ਹੀ ਇਹ ਪ੍ਰਸੰਗ ਹੈ ਜਿਹੜੇ ਨਿਰੰਤਰ ਅਸੀਂ ਜਾਰੀ ਰੱਖਾਂਗੇ। ਪਰ ਇਹਦੇ ਨਾਲ ਦੀ ਨਾਲ ਇੱਕ ਬੇਨਤੀ ਮੈਂ ਸੰਗਤ ਜੀ ਜ਼ਰੂਰ ਕਰ ਦਿਆਂ, ਸਾਡਾ ਬੇਮਿਸਾਲ ਇਤਿਹਾਸ ਹੈ, ਗੁਰਬਾਣੀ ਹੈ, ਪੰਜਾਬੀ ਹੈ, ਤੇ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ ਦੇ ਮੌਕੇ ਤੇ ਸਾਡਾ ਇਹ ਫਰਜ਼ ਵੀ ਬਣਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਪੰਜਾਬੀ ਸਿਖਾਈਏ, ਗੁਰਬਾਣੀ ਸਿਖਾਈਏ, ਆਪਣਾ ਇਤਿਹਾਸ ਦੱਸੀਏ, ਕਿਉਂਕਿ ਉਹਦੇ ਪਿੱਛੇ ਕਾਰਨ ਇਹ ਹੈ, ਕਈ ਵਾਰ ਕਈਆਂ ਨੂੰ ਕਹੀਦਾ ਹੈ ਕਿ ਭਾਈ ਤੁਸੀਂ ਬੱਚਿਆਂ ਨੂੰ ਇੱਥੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਜੋ ਉਪਰਾਲਾ ਕੀਤਾ ਗਿਆ ਹੈ ਬੱਚਿਆਂ ਨੂੰ ਗੁਰਬਾਣੀ ਪੰਜਾਬੀ ਸਿਖਾਉਣ ਦਾ, ਸੋਮ ਮੰਗਲ ਬੁੱਧ ਕਲਾਸਾਂ ਹੁੰਦੀਆਂ, ਭੇਜਿਆ ਕਰੋ, ਤੇ ਪੇਰੈਂਟ ਕਹਿ ਦਿੰਦੇ ਸਾਡੇ ਕੋਲ ਟਾਈਮ ਨਹੀਂ। ਤੇ ਮੈਂ ਇਹ ਕਹਿਣਾ, ਅੱਜ ਤੁਹਾਡੇ ਕੋਲ ਆਪਣੇ ਬੱਚਿਆਂ ਲਈ ਟਾਈਮ ਨਹੀਂ ਹੈ, ਪਰ ਜਦੋਂ ਕੱਲ ਨੂੰ ਬੱਚਿਆਂ ਕੋਲ ਤੁਹਾਡੇ ਲਈ ਟਾਈਮ ਨਾ ਹੋਇਆ ਫਿਰ ਰੋਇਓ ਨਾ ਜੀ।
ਅੱਜ ਤੁਸੀਂ ਜੇ ਬੱਚਿਆਂ ਨੂੰ ਚੰਗੇ ਇਨਸਾਨ ਬਣਾਉਣ ਲਈ ਟਾਈਮ ਨਹੀਂ ਦੇ ਸਕਦੇ, ਤੇ ਹੋ ਸਕਦਾ ਕੱਲ੍ਹ ਨੂੰ ਬੱਚੇ ਤੁਹਾਨੂੰ ਟਾਈਮ ਨਾ ਦੇਣ। ਫਿਰ ਕਿਸੇ ਬਿਰਧ ਆਸ਼ਰਮ 'ਚ ਬੈਠਿਆਂ ਬੱਚਿਆਂ ਨੂੰ ਕੋਸਿਓ ਨਾ। ਜੇ ਬੱਚੇ, ਕਿਉਂਕਿ ਇਹ ਕੈਨੇਡਾ ਵਰਗੇ ਦੇਸ਼ 'ਚ ਕੁਰਾਹੇ ਪੈਣ ਦੇ ਕਈ ਰਸਤੇ ਐ, ਇੱਕ ਨਹੀਂ ਹੈ। ਜੇ ਤੁਸੀਂ ਜਰਾ ਸੋਚੋ, ਪੰਜਾਬ ਦੀ ਧਰਤੀ ਜਿੱਥੇ ਪੰਜਾਬੀ ਗੁਰਬਾਣੀ ਇਤਿਹਾਸ ਸਾਡੇ ਚਾਰ ਚਫੇਰੇ ਗਲ ਨਾਲ ਲੱਗਾ ਹੈ, ਜੇ ਉੱਥੇ ਅਸੀਂ ਕੁਰਾਹੇ ਪੈ ਸਕਦੇ ਹਾਂ, ਜਿੱਥੇ ਸਾਰੇ ਹੀ ਗੁਰੂ ਨੂੰ ਮੰਨਣ ਵਾਲੇ ਹੈ, ਤੇ ਇੱਥੇ ਤੇ ਸਾਡੀ ਗਿਣਤੀ ਹੀ 2% ਹੈ। ਅੱਜ ਇਸ ਲਈ ਮੇਰੀ ਇੱਕ ਇਹ ਨਿਮਰ ਬੇਨਤੀ ਹੈ ਸਾਰਿਆਂ ਨੂੰ ਹੀ ਕਿ ਸੋਮ, ਮੰਗਲ, ਬੁੱਧ 3 ਦਿਨ ਬੱਚਿਆਂ ਦੀਆਂ ਜੋ 5 ਤੋਂ 6 ਗੁਰਬਾਣੀ ਦੀਆਂ ਕਲਾਸਾਂ ਚੱਲਦੀਆਂ ਹੈ, ਉਹਨਾਂ ਜ਼ਰੂਰ ਬੱਚਿਆਂ ਨੂੰ ਭੇਜਿਆ ਕਰੋ। ਤੇ ਅਗਲੇ ਸ਼ਨੀਵਾਰ, ਇੱਕ ਸ਼ਨੀਵਾਰ ਕੱਲ੍ਹ ਹੈ ਛੱਡ ਕੇ ਅਗਲੇ ਸ਼ਨੀਵਾਰ ਅਸੀਂ ਬੱਚਿਆਂ ਦਾ ਅਕੈਡਮੀ ਦੇ ਵਿੱਚ ਹੀ ਚਾਰ ਸਾਹਿਬਜ਼ਾਦਿਆਂ ਦੇ ਇਤਿਹਾਸ ਤੇ ਗੁਰਮਤਿ ਕੁਇਜ਼ ਮੁਕਾਬਲਾ ਵੀ ਕਰਵਾ ਰਹੇ ਹਾਂ। ਚਾਰ ਸਾਹਿਬਜ਼ਾਦਿਆਂ ਦੀ ਯਾਦ ਨੂੰ ਤਾਜ਼ਾ ਕਰਨ ਲਈ ਉਹ ਮੂਵੀ ਵੀ ਪ੍ਰੋਜੈਕਟਰ ਸਕਰੀਨ ਤੇ ਦਿਖਾਵਾਂਗੇ। ਸੋ ਸਾਰੇ ਹੀ ਆਪਣੇ ਬੱਚਿਆਂ ਨੂੰ ਲੈ ਕੇ ਜ਼ਰੂਰ ਪਹੁੰਚਿਓ ਜੀ। ਇਹ ਨਾ ਸੋਚਿਓ ਕਿ ਇਹ ਮੂਵੀ ਤੇ ਦੇਖ ਲਈ ਹੈ, ਹੁਣ ਕੀ ਦੇਖਣੀ ਹੈ। ਨਹੀਂ, ਅਸੀਂ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਦੀ ਯਾਦ ਤਾਜ਼ਾ ਕਰਾਉਣੀ ਹੈ, ਬਹੁਤ ਜ਼ਰੂਰੀ ਹੈ। ਇੰਨੇ ਹੀ ਬਚਨਾਂ ਦੇ ਨਾਲ ਖਿਮਾ। ਹੁਣ ਭਾਈ ਹੁਕਮ ਸਿੰਘ ਜੀ ਹੋਰਾਂ ਦਾ ਰਾਗੀ ਜਥਾ ਆਪ ਜੀ ਨੂੰ ਰੱਬੀ ਬਾਣੀ ਦਾ ਕੀਰਤਨ ਸਰਵਣ ਕਰਵਾਉਣਗੇ। ਗੁਰੂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।